ਸਰਬ ਨੈਣ ਆਪ ਪੇਖਣ ਹਾਰਾ।
ਸਰਬ ਭੂਤ ਆਪ ਵਰਤਾਰਾ। ਸਾਰੀ ਜੋ ਵਿਭੂਤੀ ਹੈ ਮਾਇਆ ਦੀ ਹੈ, ਚਾਹੇ ਉਹ ਜੜ ਹੈ ਚਾਹੇ ਚੇਤਨ ਹੈ। ਜੜ ਵਿਭੂਤੀ ਤਾਂ ਸਾਡੀ ਵਰਤਣ ਵਾਲੀ ਹੈ ਮਾਇਆ ਦੀ, ਜਿਹੜੀ ਬਾਹਰਲੇ ਸਰੀਰ ਵਾਸਤੇ ਹੈ। ਚੇਤਨ ਬ੍ਰਹਮ ਗਿਆਨੀ ਦਾ ਭੋਜਨ ਗਿਆਨ ਇਹ, ਔਰ ਹਰ ਕਿਸਮ ਦਾ ਗਿਆਨ ਚੁਰਾਸੀ ਲੱਖ ਜੂਨ ਨੂੰ, ਚਾਹੇ ਉਹ ਮਨ ਦੇ ਲੈਵਲ ਦੀ ਖੁਰਾਕ ਹੈ, ਚਾਹੇ ਉਹ ਆਤਮਾ ਦੀ ਖੁਰਾਕ ਹੈ, ਚਾਹੇ ਉਹ ਸਰੀਰ ਦੀ ਖੁਰਾਕ ਹੈ। ਸਰਬ ਭੂਤ ਆਪ ਵਰਤਾਰਾ, ਸਾਰੀ ਵਿਭੂਤੀ ਦਾ, ਸਾਰੀ ਮਤਲਬ ਵਸਤੂ ਦਾ ਜਿੰਨੇ ਵੀ ਨਿਧਾਨ ਨੇ, ਸਭ ਨਿਧਾਨ ਦਸ਼ਟ ਅਸ਼ਟ ਸਿਧਾਨ ਠਾਕੁਰ ਕਰਤਲ ਧਰਿਆ।
ਧਰਿਆ।
ਠਾਕੁਰ ਦੇ ਹੱਥ ਦੀ ਥੇਲੀ ਤੇ ਨੇ, ਯਾਨੀ ਉਹਦੇ ਮੁੱਠੀ ਵਿੱਚ ਨੇ, ਜਿਹਨੂੰ ਮਰਜ਼ੀ ਦੇਵੇ। ਸਰਬ ਭੂਤ ਆਪ ਵਰਤਾਰਾ, ਵਰਤਾਉਂਦਾ ਆਪ ਆਪਣੀ ਮਰਜ਼ੀ ਨਾਲ।
ਸਰਬ ਨੈਣ ਆਪ ਪੇਖਣ ਹਾਰਾ।
ਸਰਬ ਨੈਣ ਆਪ ਪੇਖਣਹਾਰਾ, ਜਿਹੜੇ ਅੱਖਾਂ ਨੇ ਉਹਦੇ ਚ ਪੇਖਣਹਾਰਾ ਮਨ ਹੈ, ਅੱਡੋ ਅੱਡਾ ਮਨ ਦਾ ਲੈਵਲ ਅੱਡ ਅੱਡ ਹੈ। ਜਿਹੜਾ ਨੈਣ ਹੈ ਉਹਨੂੰ ਪੇਖਣ ਵਾਲਾ ਜਿਹੜਾ ਚਿੱਤ ਹੈ, ਸ਼ੁੱਧ ਮਨ ਹੈ, ਉਹ ਨੈਣ ਉਹਦੇ ਕੋਲ ਹੈ। ਸਰਬ ਨੈਣ ਆਪ, ਜਦ ਨੈਣਾ ਥਈ ਦੇਖਦਾ ਤਾਂ ਇੱਕੋ ਰੂਪ ਦੀਂਦਾ, ਫਿਰ ਜੋਤ ਦੀਂਦੀ ਹੈ। ਜਾਂ ਤਾਂ ਪੰਜ ਤੱਤਾਂ ਸਰੀਰ ਦੇ ਲੈਵਲ ਤੇ ਤਾਂ ਪੰਜ ਤੱਤ ਦੀਂਦੇ ਨੇ, ਫਿਰ ਉਹ ਵੀ ਇੱਕੋ ਹੀ ਨੇ। ਸਰੀਰ ਦੇ ਲੈਵਲ ਤੇ ਤਾਂ ਪੰਜ ਤੱਤ ਦੇਖਦਾ, ਪੰਜਾਂ ਹੀ ਤੱਤਾਂ ਦਾ ਸਰੀਰ ਇਹਦਾ, ਪੰਜਾਂ ਦਾ ਹੀ ਇਹਦਾ, ਪੰਜਾਂ ਦਾ ਹੀ ਇਹਦਾ, ਪੰਜਾਂ ਦਾ ਹੀ ਇਹਦਾ, ਕੋਈ ਊਚ ਨੀਚ ਨਹੀਂ ਹੈ, ਸਭ ਇੱਕੋ ਹੀ ਨੇ। ਆਤਮਾ ਦੇ ਲੈਵਲ ਤੇ ਵੀ ਇੱਕੋ ਹੀ ਗੱਲ ਹੈ ਸਾਰਿਆਂ ਦੀ। ਜੇ ਕੋਈ ਜ਼ਿਆਦਾ ਸੁੱਤਾ ਪਿਆ, ਕੋਈ ਘੱਟ ਸੁੱਤਾ ਪਿਆ, ਇੰਨੀ ਗੱਲ ਹੈ। ਕਿਸੇ ਕੋ ਗਿਆਨ ਘੱਟ ਹੈ, ਕਿਸੇ ਕੋ ਗਿਆਨ ਵੱਧ ਹੈ, ਆਹੀ ਗੱਲ ਹੈ। ਬਾਕੀ ਨੀਂਦ ਕਿਸੇ ਨੂੰ ਜ਼ਿਆਦਾ ਆਈ, ਕਿਸੇ ਨੂੰ ਘੱਟ ਆਈ ਹੋਈ ਹੈ, ਤੇ ਸਵਾ ਬਾਕੀ ਜੋਤ ਤਾਂ ਸਾਰਿਆਂ 'ਚ ਇੱਕੋ ਹੀ ਹੈ, ਸੇਮ ਹੀ ਹੈ। ਸਰਬ ਨੈਣ ਆਪ ਜਿਹੜੇ ਨੈਣ ਅੰਦਰਲੀ ਅੱਖ ਹੈ ਉਹ ਚ ਪੇਖਣ ਵਾਲਾ ਆਪ ਹੀ ਆ।
ਪੇਖਣ ਹਾਰਾ।
ਜਿਹੜੀ ਬਾਹਰਲੀ ਅੱਖ ਹੈ ਉਹਦੇ ਚੋਂ ਮਾਇਆ ਦੇਖ, ਉਹ ਮਾਇਆ ਦੇਖਦਾ। ਨੈਣਾਂ ਦੀ ਜਿਹੜੀ ਸ਼ਕਤੀ ਹੈ, ਦੇਖਣ ਸ਼ਕਤੀ ਦਾ ਨਾਮ ਨੈਣ ਹੈ। ਦੇਖਣ ਸ਼ਕਤੀ ਅੰਦਰਲੇ ਸਰੀਰ ਦੀ ਹੈ ਅਸਲ 'ਚ। ਅੰਦਰਲੇ ਸਰੀਰ ਦੀ ਸ਼ਕਤੀ ਨਾਲ ਦੇਖਿਆ ਜਾਂਦਾ, ਅੱਖਾਂ ਦੇ ਥਰੂ ਦੇਖਿਆ ਜਾਂਦਾ।
ਅੱਖਾਂ ਦਾ ਜਿਵੇਂ ਲੈਂਸ ਹੁੰਦੇ ਨੇ ਸਾਡੇ, ਐਨਕ, ਅੱਖਾਂ ਤੇ ਐਨਕ ਨੇ ਬਾਹਰਲੇ ਪਾਸੇ। ਹਾਂਜੀ,
ਸਗਲ ਸਮਗਰੀ ਜਾ ਕਾ ਤਨਾ, ਆਪਨ ਜਸ ਆਪ ਹੀ ਸੁਣਾ।
ਸਗਲ ਸਮਗਰੀ ਜਾਗਾ ਤਨਾ, ਸਾਰੀ ਸਮਗਰੀ ਹੈ ਜਿੰਨੀ ਅਤੀਤੀ ਆਪਾਂ ਨੂੰ ਬਾਹਰ ਮਾਇਆ, ਇਹ ਅਸਲ 'ਚ ਉਹਦਾ ਸਰੀਰ ਹੀ ਹੈ ਕਿ ਸਰੀਰ ਤੋਂ ਹੀ ਪੈਦਾ ਹੋਈ ਹੈ ਨਾ। ਪਹਿਲਾਂ ਸਰੀਰ ਹੀ ਸੀ ਉਹਦਾ। ਪਹਿਲਾਂ ਇਹਦਾ ਜਦ ਸੁਰਨ ਸਮਾਧ ਲਗਾਇਆ ਜਾਂਦਾ ਤਾਂ ਮਾਇਆ ਸਰੀਰ ਸੀ, ਉਹ ਮਾਇਆ ਨੂੰ ਸਪਲਿਟ ਕਰਕੇ ਪੰਜ ਤੱਤ ਬਣਾਏ ਨੇ। ਹੁਣ ਪੰਜ ਤੱਤਾਂ ਦਾ ਸਰੀਰ ਹੋ ਗਿਆ। ਉਦੋਂ ਪੂਰਨ ਬ੍ਰਹਮ ਦਾ ਸਰੀਰ ਸੀ, ਹੁਣ ਜਿਹੜਾ ਹੈਗਾ ਬ੍ਰਹਮ ਦਾ ਸਰੀਰ ਹੈ। ਜਦੋਂ ਮਾਇਆ ਇੱਕ ਹੁੰਦੀ ਹੈ ਤਾਂ ਉਦੋਂ ਇੱਕ ਦਾ ਸਰੀਰ ਹੁੰਦਾ,
ਆਪ ਵੀ ਇੱਕ ਹੁੰਦਾ।
ਆਪ ਵੀ ਇੱਕ ਹੁੰਦਾ, ਮਾਇਆ ਵੀ ਇੱਕ ਹੁੰਦੀ ਹੈ। ਹੁਣ ਆਪ ਵੀ ਸਪਲਿਟ ਹੋਇਆ ਹੋਇਆ, ਮਾਇਆ ਵੀ ਸਪਲਿਟ ਹੋਈ ਹੋਈ ਹੈ। ਆਪ ਵੀ ਦਾਲ ਹੋਈ ਹੈ, ਮਾਇਆ ਦੀ ਵੀ ਦਾਲ ਕੀਤੀ ਹੋਈ ਹੈ। ਅਸਲ 'ਚ ਪਹਿਲਾਂ ਤਾਂ ਮਾਇਆ ਦੇ ਦੋ ਹਿੱਸੇ ਹੀ ਹੋਏ ਤੇ ਸਾਚੇ ਤੇ ਪਵਨਾ ਹੀ ਪਿਆ ਸੀ, ਦੋ ਹਿੱਸੇ ਹੋਏ, ਆਕਾਸ਼ ਔਰ ਪੌਣ ਦੋਏ ਸੀ। ਗਾਂਹ ਪੌਣ ਦੇ ਜ਼ਿਆਦਾ ਹਿੱਸੇ ਹੋਏ ਨੇ, ਉਹਦਾ ਕੀ ਹੈ, ਉਹ ਅਲੱਗ ਗੱਲ। ਗਿਆਨ ਦੇ ਵੀ ਤਾਂ ਬਥੇਰੇ ਹਿੱਸੇ ਨੇ। ਫਿਰ ਜੇ ਗਿਆਨ ਉੱਥੋਂ ਡਿੱਗਦਾ ਹੈ, ਵਿਵੇਕ ਬੁੱਧੀ ਥੱਲੇ ਡਿੱਗਦੀ ਹੈ, ਫਿਰ ਵੀ ਤਾਂ ਬੁੱਧੀਆਂ ਅਨੇਕ ਪ੍ਰਕਾਰ ਦੀਆਂ ਹੋ ਜਾਂਦੀਆਂ। ਇਹ ਜਦ ਮਾਇਆ ਦਾ ਅਸਰ ਪੈਂਦਾ, ਬਹੁਤ ਰੰਗੀ ਹੋ ਜਾਂਦੀ ਹੈ ਬੁੱਧੀ ਵੀ, ਬਹੁਤ ਰੰਗੀ ਹੋ ਜਾਂਦੀ ਹੈ, ਗਿਆਨ ਵੀ ਬਹੁਤ ਰੰਗ ਹੋ ਜਾਂਦਾ। ਇਹ ਮਾਇਆ ਬਹੁਤ ਰੰਗੀ ਹੈ, ਮਾਇਆ ਦਾ ਪ੍ਰਭਾਵ ਬਹੁਤ ਰੰਗੀ ਹੈ, ਮਾਇਆ ਬਹੁਤ ਰੰਗੀ ਹੈ। ਹਰ ਇੱਕ ਰੰਗ ਹੈ, ਹਰ ਆਪੇ ਹੀ ਆਪੇ ਬਹੁਤ ਰੰਗੀ। ਬਹੁਤ ਰੰਗੀ ਗੱਲ ਹੁੰਦਾ ਜਦ ਹਰ ਸਪਲਿਟ ਹੋ ਜਾਂਦਾ ਹੈ ਨਾ, ਇੱਕ ਤੋਂ ਥੱਲੇ ਡਿੱਗ ਪੈਂਦਾ, ਮਾਇਆ ਜਾ ਜਾਂਦਾ, ਫਿਰ ਬਹੁਤ ਰੰਗੀ ਹੋ ਜਾਂਦੀ। ਜਿੰਨਾ ਚਿਰ ਇੱਕ ਹੈ ਓਨਾ ਚਿਰ ਕੋਈ ਰੰਗ। ਹਾਂਜੀ,
ਸਗਲ ਸਮਗਰੀ ਜਾ ਕਾ ਤਨਾ, ਆਪਨ ਜਸ ਆਪ ਹੀ ਸੁਣਾ।
ਇਹ ਸਗਲ ਸਮਗਰੀ ਜਾਗਾ ਤਨਾ, ਉਹਦਾ ਹੀ ਤਨ ਸੀ ਇਹ ਪਹਿਲਾਂ। ਉਦੋਂ ਸੂਰਜ ਸਾਰਜ ਚੰਦ ਵਗੈਰਾ ਕੁਛ ਵੀ, ਧਰਤੀ ਕੁਛ ਵੀ ਨਹੀਂ ਸੀ ਉਦੋਂ, ਸਾਰਾ ਇੱਕੋ ਹੀ ਉਹਦਾ ਤਨ ਸੀਗਾ ਇਹ। ਉਹਦੇ ਤਨ ਤੋਂ ਹੀ ਅੱਡ ਹੋਇਆ ਹੋਇਆ ਜਾਗਾ ਤਨ।
ਹੁਣ ਵੀ ਹੁਣ ਵੀ ਉਹਦਾ ਹੁਣ ਵੀ ਤਾਂ ਨਹੀਂ ਕਹਿ ਸਕਦੇ, ਹੁਣ ਵੀ ਸਰਬ ਸਮਗਰੀ ਜਾ ਕਾ ਤਨਾ।
ਆਪਨ ਜਸ ਆਪ ਹੀ ਸੁਣਾ।
ਹੁਣ ਕਿਵੇਂ ਕਹਿ ਸਕਦੇ ਹਾਂ? ਹੁਣ ਸੂਰਜ ਤਾਂ ਕਿਸੇ ਦਾ ਤਣਾ ਹੈ ਨਹੀਂ, ਉਸ ਨੂੰ ਕਹਿ ਸਕਦੇ ਹਾਂ ਜਿੱਥੇ ਬ੍ਰਹਮ ਹੈ। ਜਿੱਥੇ ਘਟ ਹੈ ਨਹੀਂ ਉੱਥੇ ਤਣਾ ਕਿਵੇਂ ਕਹਿ ਦੂੰ ਮੈਂ? ਪਾਨ ਮੈਂ ਪਰਮੇਸ਼ਰ ਨਹੀਂ, ਫਿਰ ਉਹ ਤਣਾ ਕਿਵੇਂ ਬਣੂ? ਤਣਾ ਉੱਥੇ ਹੀ ਹੈ ਜਿੱਥੇ ਆਤਮਾ ਹੈ। ਸਗਲ ਸਮਗਰੀ
ਆਪਨ ਜਸ ਆਪ ਹੀ ਸੁਣਾ।
ਦੇਖੋ ਨਾ, ਸਗਲ ਕਿਹਦਾ ਤਣਾ? ਆਪਨ ਜੈਸਾ ਵੀ ਸੁਣ, ਆਪਣਾ ਇੱਕ ਦੀ ਗੱਲ ਹੈ ਹੁਣ ਇਹ ਜਾਗਾ ਤਣਾ।
ਇਹ ਇੱਕ ਦੀ ਗੱਲ ਚੱਲਦੀ ਹੈ, ਹੁਣ ਇਹ ਪੂਰਨ ਬ੍ਰਹਮ ਦੀ ਗੱਲ ਚੱਲਦੀ ਹੈ।
ਇਹ ਕਹਾ ਸਰਬ ਸਮਗਰੀ ਉਹਦਾ ਤਣਾ ਸੀ ਐ ਹੋਊਗਾ।
ਹੁਣ ਵੀ ਜਿਹੜੇ ਨੇ ਜਿੱਥੋਂ ਨਹੀਂ ਅੱਡ ਹੋਇਆ ਸੱਚ ਤੋਂ ਪਵਨ, ਉਹ ਉਹਦਾ ਤਣਾ ਨਹੀਂ ਹੈ। ਹੁਣ ਜਿੰਨੇ ਥਾਂ ਤੇ ਮਾਇਆ ਅੱਡ ਹੋਈ ਹੈ, ਆਕਾਸ਼ ਟੁੱਟਿਆ, ਉਹੀ ਆ। ਬਾਕੀ ਇਹ ਤਾਂ ਥੋੜਾ ਜਿਹਾ ਹੀ ਥਾਂ ਹੈ ਫਿਰ ਬਾਕੀ ਬਾਕੀ ਤਾਂ ਜਿਉਂਦਾ ਤੇ ਹੋਈ ਆ ਨਾ ਸੱਚਖੰਡ ਦੇ ਵਿੱਚ। ਗੱਲ ਸੱਚਖੰਡ ਦੀ ਹੈ, ਇੱਥੋਂ ਸੰਬੋਧਨ ਸੱਚਖੰਡ ਨੂੰ ਹੋ ਰਿਹਾ ਹੈ, ਸੱਚੇ ਨੂੰ ਸੰਬੋਧਨ ਹੋ ਰਿਹਾ ਹੈ। ਉਹਦਾ ਤਾਂ ਤਣਾ ਫਿਰ ਉਹੀ ਹੈ,
ਜਾ ਕਾ ਜਾ ਕਾ ਉਹਦੇ ਵਾਸਤੇ ਆ।
ਉਹਦਾ ਤਾਂ ਸਰੀਰ ਫਿਰ ਉਹੀ ਹੈ। ਇੱਥੇ ਇਹ ਤਣਾ ਤਾਂ ਉਹਦਾ ਹੈ ਉਹਦੀ ਸਰੀਰ।
ਇਹ ਸਮਗਰੀ ਸਗਲ ਸਮਗਰੀ ਸਗਲ ਸਮਗਰੀ ਜਾ ਕਾ ਤਣਾ, ਇਹ
ਸਰਬ ਸਮਗਰੀ
ਹਾਂ ਆਹੋ, ਉਹਦੇ ਤਣੇ ਚੋਂ ਹੀ ਉਹਦਾ ਤਣੇ ਇੱਥੇ ਸਪਲਿਟ ਹੋ ਕੇ ਆਇਆ ਹੋਇਆ।
ਸਰੀਰ ਦੀ ਗੱਲ ਨਹੀਂ, ਸਗਲ ਸਮਗਰੀ। ਹੂੰ
ਜਿਹਦੇ ਸਪਲਿਟ ਨਹੀਂ ਹੋਇਆ ਉਹਦਾ ਤਣਾ ਉਹ ਜਿਉਂਦਾ ਤੇ ਹੋਇਆ।
ਉਹਦਾ ਸਰੂਪ ਹੋਰ ਆ।
ਸਰੂਪ ਜਦ ਜਿਹਦਾ ਤਨ ਹੈ ਉਹਦਾ ਸਰੂਪ ਬਦਲਿਆ ਤੇ ਉਹਦੇ ਤਨ ਦਾ ਵੀ ਸਰੂਪ ਬਦਲਣਾ ਬਈ।
ਹੂੰ
ਜਿਹਦਾ ਤਨ ਸੀਗਾ ਉਹਦਾ ਸਰੂਪ ਬਦਲ ਗਿਆ ਤੇ ਤਨ ਦਾ ਵੀ ਸਰੂਪ ਬਦਲਣਾ ਹੀ ਹੈ। ਜਦ ਉਹ ਆਪ ਇੱਕ ਨਹੀਂ ਰਿਹਾ, ਸਰੀਰ ਇੱਕ ਕਿਵੇਂ ਰਹਿੰਦਾ? ਸਰੀਰ ਵੀ ਦੋ ਹਿੱਸਿਆਂ 'ਚ ਹੋ ਗਿਆ, ਆਕਾਸ਼ ਅੱਡ ਹੋ ਗਿਆ, ਮਾਇਆ ਡੋਲਣੀ ਅੱਡ ਹੋ ਗਈ। ਮਾਇਆ ਡੋਲਣੀ ਹੈ ਨਾ, ਮਨ ਡੋਲਦਾ, ਮਨ ਮਾਇਆ ਦੇ ਵਿੱਚ ਫਸਿਆ ਹੋਇਆ ਹੈ। ਮਨ ਮਾਇਆ ਨਾਲ ਰਲ ਗਿਆ, ਚਿੱਤ ਆਕਾਸ਼ ਨਾਲ ਖੜਾ। ਦੋ ਹੋ ਗਏ ਨਾ ਸਰੀਰ, ਦੋ ਹੋ ਗਏ ਸਰੀਰ। ਹਾਂ,
ਸਗਲ ਸਮਗਰੀ ਜਾ ਕਾ ਤਨਾ, ਆਪਨ ਜਸ ਆਪ ਹੀ ਸੁਣਾ।
ਆਪਣ ਜਸ ਆਪ ਹੀ ਸੁਣ, ਇਹ ਆਪਣਾ ਜਸ ਆਪ ਹੀ ਸੁਣਦਾ। ਸੁਣੂ ਕੌਣ ਉਹਦਾ ਜਸ? ਉਹਨੂੰ ਕੋਈ ਸੁਣ ਕੇ ਨਹੀਂ ਦੱਸਦਾ ਹੈਗਾ। ਇੱਕ ਹੁੰਦਾ ਕੋਈ ਜਸ ਸੁਣ ਕੇ ਆਇਆ, ਉਹਨੂੰ ਦੱਸ ਰਿਹਾ ਵੀ ਤੇਰਾ ਜਸ ਕਰ ਰਹੇ ਨੇ, ਐਦਾਂ ਕੋਈ ਨਹੀਂ ਦੱਸਣ ਜਾਂਦਾ ਉਹਨੂੰ। ਉਹ ਆਪੇ ਸੁਣਦਾ ਹੈ, ਆਪਣਾ ਜਸ ਆਪੇ ਸੁਣਦਾ, ਸਿੱਧਾ ਡਾਇਰੈਕਟ ਸਰਬਵਿਆਪੀ ਆ ਉਹ। ਆਪਣੇ ਜਸ ਆਪ ਹੀ ਸੁਣਾ। ਜਦੋਂ ਸੁਣਦਾ ਆਪਣਾ ਜਸ ਆਪੇ ਸੁਣਦਾ, ਆਪਣਾ ਜਸ ਕਹਿੰਦਾ ਵੀ ਆਪੇ ਤੁਮਰੀ ਉਸਤਤ
ਤੁਮ ਤੇ ਹੋਏ ਹੋਏ।
ਕਰਦਾ ਵੀ ਆਪੇ, ਸੁਣਦਾ ਵੀ ਆਪੇ। ਇੱਥੇ ਸੁਣਾ ਕਹਿਤਾ, ਉੱਥੇ ਉਸਤਤ ਹੋਏ ਕਹਿਤਾ। ਜੇ ਦੋਹਾਂ ਪੰਕਤੀਆਂ ਨੂੰ ਇਕੱਠੇ ਰੱਖੀਏ, ਆਪਣੀ ਉਸਤਤ ਕਰਦਾ ਵੀ ਆਪ ਹੈ, ਆਪਣੀ ਉਸਤਤ ਸੁਣਦਾ ਵੀ ਆਪੇ। ਵਿਚਾਲੇ ਕੋਈ ਸੁਣਨ ਵਾਲਾ ਮੀਡੀਏਟਰ ਨਹੀਂ ਹੈ। ਆਤਮਾ ਦਾ ਆਤਮਾ ਮਤਲਬ ਹੈ ਵਿਚਾਲੇ ਕੋਈ ਮੀਡੀਏਟਰ ਨਹੀਂ ਹੈ। ਸੱਚਖੰਡ ਦੇ ਵਿੱਚ ਡਾਇਰੈਕਟ ਕਨੈਕਸ਼ਨ ਹੈ। ਇਹ ਬਿਨਾਂ ਮੀਡੀਏਟਰ, ਬਿਨਾਂ ਕਿਸੇ ਵਿਚਾਲੇ ਵਿਚੋਲੇ ਦੇ ਕਨੈਕਸ਼ਨ ਦੀ ਗੱਲ ਕੀਤੀ ਹੈ। ਜੇ ਕਨੈਕਸ਼ਨ ਹੁੰਦਾ ਵਿਚਾਲੇ ਕੋਈ ਵਿਚੋਲੇ ਦਾ, ਤਾਂ ਇਹਦਾ ਜਸ ਸੁਣ ਕੇ ਕੋਈ ਦੱਸਣ ਵਾਲਾ ਗੁਰੂ ਹੋਰ ਹੁੰਦਾ। ਜੇ ਆਪਣਾ ਜਸ ਆਪੇ ਹੀ ਸੁਣਦਾ ਹੈ, ਜਿਹੜਾ ਵੀ ਜਸ ਇੱਥੇ ਕਰਦਾ ਹੈ ਉਹ ਸਿੱਧਾ ਸੁਣਦਾ ਹੈ, ਤਾਂ ਇਹਦਾ ਮਤਲਬ ਕੋਈ ਗੁਰੂ ਵਿਚਾਲੇ ਨਹੀਂ ਹੈ, ਕੋਈ ਗੁਰੂ ਨਹੀਂ ਹੈ ਵਿਚਾਲੇ। ਇਸ ਪੱਖੋਂ ਵੀ ਕੋਈ ਗੁਰੂ ਨਹੀਂ ਵਿਚਾਲੇ ਹੈ, ਕੋਈ ਵਿਚਾਲੇ ਇਮਤਿਹਾਨ ਲੈਣ ਵਾਲਾ ਨਹੀਂ ਹੈਗਾ ਹੋਰ, ਨਾ ਕੋਈ ਪੜ੍ਹਾਉਣ ਵਾਲਾ ਵਿਚਾਲੇ, ਨਾ ਕੋਈ ਇਮਤਿਹਾਨ ਲੈਣ ਵਾਲਾ ਵਿਚਾਲੇ।
ਜਿਹੜਾ ਸਰਬ ਨੈਣ ਆਪ ਪੇਖਣ ਆ ਰਿਹਾ, ਉਹਦੇ ਆਪ ਲਫ਼ਜ਼ ਜਿਹੜਾ ਆ ਰਿਹਾ ਹੈ ਪਰਮੇਸ਼ਰ ਵਾਸਤੇ ਆ ਰਿਹਾ। ਸਰਬ ਨੈਣ ਆਪ ਪੇਖਣ ਹਾਰ
ਚਿੱਤ ਵਾਸਤੇ ਆ ਰਿਹਾ, ਪਰਮੇਸ਼ਰ ਵਾਸਤੇ ਆ ਹੀ ਨਹੀਂ ਸਕਦਾ।
ਇੱਕ ਵਾਸਤੇ
ਹਾਂ, ਇੱਕ ਵਾਰ ਕੀ
ਸਰਬ ਨੈਣ ਆਪ ਪੇਖਣ ਹਾਰ।
ਹਾਂ, ਸਰਬਨੈਣ ਦੇ ਵਿੱਚ ਆਪ ਪੇਖਣ ਆ ਰਿਹਾ, ਉਹ ਸੱਚਖੰਡ ਦੇ ਵਿੱਚ ਨੈਣ ਚ ਪੇਖਣ ਹਾਰਾ ਇੱਕ ਹੈ, ਅੱਧਾ ਨਹੀਂ ਨੈਣ ਸੀ ਪੇਖਦਾ। ਅੱਧੇ ਨੂੰ ਅੱਧੇ ਦੇ ਨੈਣ ਬੰਦ ਹੁੰਦੇ ਨੇ, ਜਦ ਸਪਿਰਟ ਹੁੰਦਾ ਫੇਰ ਨਹੀਂ ਨੈਣ ਖੁੱਲਦੇ। ਜੇ ਨੈਣ ਹੁੰਦੇ ਫਿਰ ਆਹ ਆਕਾਸ਼ ਨੂੰ ਹੁੰਦੀ ਅੱਖ ਦੇਖਣ ਨੂੰ, ਇਹ ਇਹਦੀ ਕੀ ਲੋੜ ਸੀ? ਜੋ ਸੱਚਖੰਡ ਦੇ ਵਿੱਚ ਰਹਿੰਦੇ ਨੇ ਉਹ ਨੈਣ ਤੇ ਹੀ ਦੇਖਦੇ ਨੇ ਬਸ, ਉਹਨਾਂ ਸਾਰਿਆਂ ਦੇ ਨੈਣ ਨੇ, ਸਾਡੇ ਅੱਖਾਂ ਨੇ। ਸਰਬ ਨੈਣ ਆ ਪੇਖਣ ਹਾਰਾ,
ਸਗਲ ਸਮਗਰੀ ਜਾਗਾ ਤਨਾ, ਆਪਨ ਜਸ ਆਪ ਹੀ ਸੁਣਾ।
ਸਗਲ ਸਮਗਰੀ ਜਾ ਕਾ ਤਨਾ, ਸਾਰੀ ਸਮਗਰੀ ਜਿਹਦਾ ਤਨਾ ਹੈ, ਸਰੀਰ ਹੈ, ਉਹ ਆਪਣਾ ਜਸ ਆਪ ਸੁਣਦਾ। ਐ ਕਹੋ ਜਿਹੜਾ ਪੂਰਨ ਬ੍ਰਹਮ ਹੈ, ਬਲਕਿ ਪਾਰ ਬ੍ਰਹਮ ਹੈ, ਸੱਚਖੰਡ ਦੇ ਵਿੱਚ ਹਰ ਕੋਈ ਜੋ ਬੈਠਾ ਹੈ ਉਹ ਜਸ ਸੱਚਖੰਡ ਦਾ ਸਿੱਧਾ ਡਾਇਰੈਕਟ ਸੁਣਦਾ, ਸਾਰੇ ਸੁਣਦਾ। ਆਪਨ ਜਸ ਆਪ ਹੀ ਸੁਣ।
ਆਪ ਹੀ ਸੁਣਾ।
ਹਾਂ,
ਆਵਣ ਜਾਣ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ।
ਆ ਜਿਹੜਾ ਜੰਮਣ ਮਰਨ ਆਵਣ ਜਾਣਾ ਤਾਂ ਖੇਲ ਹੈ, ਖੇਲ ਹੈ ਇੱਕ ਬਣਾ। ਕੋਈ ਕਹਿੰਦਾ ਵੀ ਮੈਂ ਆਹ ਉਹ ਦਰਿਆ ਨਹਿਰ ਚੱਲਦੀ ਹੈ ਵੀ ਮੈਂ ਇੱਥੋਂ ਛਾਲ ਮਾਰੂੰਗਾ, ਛਾਲ ਮਾਰ ਕੇ ਉਹ ਕਿਨਾਰੇ ਜਾ ਕੇ ਨਿਕਲ ਜੂੰਗਾ। ਕਹਿੰਦੇ ਮਾਰ ਕੇ ਦਿਖਾ, ਕੋਈ ਛਾਲ ਮਾਰਦਾ ਨਹੀਂ ਨਿਕਲ ਆਉਂਦਾ ਫਿਰ ਮੁੜ ਕੇ। ਤਾਂ ਚੌੜ ਜਾ ਕੇ ਛਾਲ ਮਾਰੀ ਹੋਈ ਹੈ, ਫਿਰ ਕਦ ਨਿਕਲੂਗਾ ਕਦ ਨਹੀਂ ਨਿਕਲੂਗਾ ਅਲੱਗ ਗੱਲ ਹੈ। ਖੇਲ ਹੈ ਸਿਰਫ।
ਹਾਂਜੀ, ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ।
ਆਗਿਆਕਾਰੀ ਕੀਨੀ ਮਾਇਆ।
ਆ ਜਿਹੜਾ ਸਰੀਰ ਹੈ ਸਾਡੀ ਆਗਿਆ 'ਚ ਹੈ, ਬਾਕੀ ਜਿੰਨੀ ਮਾਇਆ ਸਾਰੀ ਉਹਦੀ ਆਪਣੀ ਆਗਿਆ 'ਚ। ਚੰਦ ਸੂਰਜ ਪੈ ਵਿੱਚ ਧਰਤੀ ਦੱਬੀ ਭਾਰ, ਪੈ ਵਿੱਚ ਪੈ ਵਿੱਚ ਪਵਨ ਵਹੈ ਸਦਬਾਓ, ਇਹ ਮਾਇਆ ਹੈ। ਮਾਇਆ ਵੀ ਉਹਦੇ ਹੁਕਮ 'ਚ ਹੈ, ਧਰਤੀ ਵੀ ਉਹਦੇ ਹੁਕਮ 'ਚ ਹੈ, ਚੰਦ ਸੂਰਜ ਵੀ ਉਹਦੇ ਹੁਕਮ 'ਚ ਨੇ, ਮਾਇਆ ਵੀ ਉਹਦੀ ਹੁਕਮ ਦੇ ਵਿੱਚ ਹੀ ਹੈ। ਆਗਿਆਕਾਰੀ ਕੀਨੀ ਆਗਿਆ 'ਚ, ਜੋ ਉਹਨੇ ਪੈਦਾ ਕੀਤਾ ਸਭ ਉਹਦੀ ਆਗਿਆ 'ਚ।
ਮਾਇਆ।
ਹਾਂਜੀ,
ਸਭ ਕੇ ਮਧ ਅਲਿਪਤੋ ਰਹੈ, ਜੋ ਕਿਛ ਕਹਿਣਾ ਸੋ ਆਪੇ ਕਹੈ।
ਸਭ ਕੇ ਮੱਧ ਹੈ, ਸਾਰਿਆਂ ਅੰਦਰ ਹੈ ਉਹ, ਹੁਕਮ ਰੂਪ ਦੇ ਸ਼ਬਦ ਰੂਪ ਚ ਸਾਰਿਆਂ ਦੇ ਅੰਦਰ ਹੈ, ਪਰ ਲਿਪਤ ਨਹੀਂ ਹੈ, ਲਿਪਤ ਹੈ। ਫਿਰ ਮੋਬਾਈਲ ਦੇ ਵਿੱਚ ਕੋਈ ਆਵਾਜ਼ ਆਉਂਦੀ ਹੈ ਬਾਹਰੋਂ, ਟੀਵੀ ਦੇ ਵਿੱਚ ਕੋਈ ਆਵਾਜ਼ ਆਉਂਦੀ ਹੈ, ਫੋਟੋ ਆਉਂਦੀ ਹੈ, ਲਿਪਤ ਹੁੰਦੀ ਹੈ, ਵਿੱਚੋਂ ਬਾਅਦ ਚ ਨਹੀਂ ਲੱਭਦੀ ਜੇ ਸਟੇਸ਼ਨ ਬਦਲਦੀ ਹੈ, ਲੱਭਦੀ ਹੈ ਫਿਰ ਨਾ ਆਵਾਜ਼ ਕਿਤੇ ਲੱਭਦੀ ਹੈ, ਨਾ ਕੋਈ ਫੋਟੋ ਲੱਭਦੀ ਹੈ, ਐ ਰਹਿੰਦਾ ਲਿਪਤ। ਸ਼ੀਸ਼ੇ ਦੇ ਵਿੱਚ ਕਿੰਨੀਆਂ ਜਦ ਗੱਡੀ ਚੱਲਦੀ ਆ ਫੋਟੋ ਆਉਂਦੀਆਂ ਨੇ, ਕੋਈ ਵਿੱਚ ਰਹਿੰਦੀ ਹੈ ਫੋਟੋ ਸ਼ੀਸ਼ੇ ਦੇ? ਉਦੋਂ ਹੁੰਦੀ ਹੈ, ਬਾਅਦ 'ਚ ਹੈ ਹੀ ਨਹੀਂ, ਕਿੱਥੇ ਗਈ ਕੋਈ ਪਤਾ ਨਹੀਂ, ਕਿੱਥੋਂ ਆਈ ਸੀ, ਕੋਈ ਸਬੂਤ ਹੀ ਨਹੀਂ ਹੈ ਅੰਦਰ। ਸ਼ੀਸ਼ੇ ਮੂਹਰੇ ਕਿੰਨੇ ਬੰਦੇ ਪੇਸ਼ ਹੋਏ ਨੇ, ਕਿੰਨੀਆਂ ਫੋਟੋਆਂ ਨੇ, ਕੋਈ ਰਿਕਾਰਡ ਹੈ? ਐ ਸਭ ਕੇ ਮੱਧ ਲਿਪਤੋ ਰਹਿੰਦਾ। ਜਿੰਨਾ ਚਿਰ ਮੂਹਰੇ ਖੜਾ ਦੀਂਦਾ ਜਾਂ ਪਰੇ ਹੋ ਜਾਂਦਾ ਫਿਰ ਦੀਂਦਾ ਨਹੀਂ, ਫਿਰ ਕੋਈ ਹੋਰ ਦੀਂਦਾ, ਦੂਆ ਆ ਜਾਂਦਾ, ਤੀਆ ਆ ਜਾਂਦਾ, ਚੌਥਾ ਆ ਜਾਂਦਾ, ਐ ਲਿਪਤੋ ਰਹਿੰਦਾ। ਮੁਕਰ ਮਾਹੇ ਜੈਸੇ ਛਾਈ, ਸਾਰਿਆਂ ਵਿੱਚ ਹੁੰਦਾ ਹੋਇਆ ਵੀ ਲਿਪਤ ਹੁੰਦਾ।
ਮੁਕਰ ਮਾਹਿ ਜੈਸੇ ਛਾਈ।
ਜਿਵੇਂ ਸ਼ੀਸ਼ੇ 'ਚ ਫੋਟੋ ਹੈਗੀ ਆ, ਪਰੇ ਹੋ ਜਾ ਬਸ, ਹੈ ਹੀ ਨਹੀਂ, ਜਾਂ ਮੂਹਰੇ ਕੋਈ ਚੀਜ਼ ਕਰਦੇ ਹੈ ਹੀ ਨਹੀਂ, ਪਿੱਛੇ ਲੱਭ ਲਓ ਸ਼ੀਸ਼ੇ 'ਚ, ਸ਼ੀਸ਼ੇ 'ਚ ਕੁਝ ਵੀ ਨਹੀਂ ਦੀਂਦਾ ਹੁੰਦਾ ਸਿਰਫ। ਹਾਂਜੀ,
ਸਭ ਕੇ ਮਧ ਅਲਿਪਤੋ ਰਹੈ, ਜੋ ਕਿਛ ਕਹਿਣਾ ਸੋ ਆਪੇ ਕਹੈ।
ਜੋ ਕੁਝ ਕਹਿਣਾ ਸੋ ਆਪੇ ਕਹੇ, ਜੋ ਵੀ ਕੁਝ ਆਦੇਸ਼ ਕਰਨਾ ਉਹਨੇ ਆਦੇਸ਼ ਕਰਨਾ, ਸਾਨੂੰ ਹੁਕਮ ਕਰਨਾ, ਉਹ ਡਾਇਰੈਕਟ ਕਰਦਾ, ਕਿਸੇ ਦੇ ਥਰੂ ਨਹੀਂ ਕਰਦਾ ਹੈ। ਜਿਹੜਾ ਅੰਦਰ ਬੋਲਦਾ ਸਾਡੇ, ਕਿਸੇ ਨੂੰ ਸੁਨੇਹਾ ਨਹੀਂ ਦਿੰਦਾ, ਡਾਇਰੈਕਟ ਬੋਲਦਾ, ਉਹਦੀ ਸਿੱਧੀ ਆਵਾਜ਼ ਆਉਂਦੀ ਹੈ ਸਾਡੇ ਨਾਲ, ਸਿੱਧਾ ਸੰਪਰਕ ਹੈ। ਵਿਚਾਲੇ ਵਿਚਾਲੇ ਵਾਲਾ ਤਾਂ ਕੋਈ ਹੋਰ ਕੁਝ ਕਹਿ ਦੂਗਾ, ਕਿਹਦੇ ਨਾਲ ਰੋਜ਼ ਲੜੂਗਾ ਵੀ ਤੈਨੂੰ ਸੁਨੇਹਾ ਆ ਦਿੱਤਾ ਤੈਂ ਜਾ ਕੇ ਆ ਕਹਿ ਦਿੱਤਾ, ਉਹਦਾ ਰੋਜ਼ ਲੜਾਈ ਰਹੂ। ਡਾਇਰੈਕਟ ਰੱਖਦਾ ਉਹ ਸਾਰਿਆਂ ਨਾਲ ਸੰਬੰਧ, ਇਨਡਾਇਰੈਕਟ ਕੁਝ ਨਹੀਂ, ਵਿਚਾਲੇ ਕੋਈ ਨਹੀਂ ਹੈਗਾ। ਜਿਹੜੇ ਵਿਚਾਲੇ ਗੁਰੂ ਬਣੇ ਬੈਠੇ ਨੇ ਸਾਰੇ ਕੱਢਤੇ ਵਿੱਚੋਂ, ਜਿੰਨੇ ਧਰਮਾਂ ਦੇ ਵਿਚਾਲੇ ਏਜੰਟ ਬਣਾਏ ਨਾ, ਸਾਰੇ ਹੀ ਖਾਰਜ ਕਰਤੇ, ਕੋਈ ਵੀ ਨਹੀਂ ਹੈ ਵਿਚਾਲੇ। ਸਭ ਕੇ ਮੱਧ ਸਾਰਿਆਂ ਵਿੱਚ ਆਪ ਹੈ, ਉਹ ਲਿਪਤੋ ਰਹਿ ਮਿਲਿਆ ਹੋਇਆ ਕਿਸੇ 'ਚ ਵੀ ਨਹੀਂ, ਵਿੱਚ ਹੈ ਵੀ ਹੈ ਵੀ ਨਹੀਂ, ਐ ਰਹਿੰਦਾ ਜਿਵੇਂ ਸ਼ੀਸ਼ੇ ਦੇ ਵਿੱਚ ਫੋਟੋ ਰਹਿੰਦੀ ਹੈ।
ਲਿਪਤੋ ਰਹੇ।
ਜੋ ਕੁਝ ਕਹਿਣਾ, ਜੋ ਕਹਿਣਾ ਕਹਿ ਜਾਂਦਾ, ਆਪ ਕਹਿੰਦਾ, ਕਿਸੇ ਨੂੰ ਨਹੀਂ ਕਹਿੰਦਾ ਵੀ ਇਹਨੂੰ ਅਸਰ ਦੇ ਦੀ ਮੇਰਾ।
ਸੋ ਆਪੇ ਕਹੇ।
ਸਭੇ ਘਟ ਰਾਮ ਬੋਲੇ।
ਹਾਂ
ਤਾਂ ਹੀ ਅੰਤਰਾਤਮਾ ਦੀ ਆਵਾਜ਼ ਇੱਥੋਂ ਕਹਿੰਦੇ ਨੇ ਪਰਮਾਤਮਾ ਦੀ ਆਵਾਜ਼।
ਰਾਮ ਬਿਨਾ ਕੋ ਬੋਲਦਾ ਨਹੀਂ।
ਹਾਂ, ਆਪੇ ਬੋਲਦਾ ਉਹ, ਆਪੇ ਕਹਿੰਦਾ।
ਜੋ ਵੀ ਕਹਿਣਾ ਸੋ ਆਪੇ ਕਹੇ।
ਇੱਥੇ ਆ ਕੇ ਤਾਂ ਅੰਤਰਾਤਮਾ ਦੀ ਆਵਾਜ਼ ਇੱਕ ਹੈ ਸਭ ਦੀ। ਅੰਤਰ ਆਤਮਾ ਦੀ ਆਵਾਜ਼ ਉਹਦੀ ਉਹ ਬੋਲੀ ਹੋਈ ਆਵਾਜ਼ ਹੈ। ਜਿਹੜਾ ਅੰਤਰਾਤਮਾ ਉਹਦਾ ਬੋਲਦਾ, ਮੈਂ ਆਪੋ ਬੋਲਣਾ ਜਾਣਦਾ, ਉਹੀ ਤਾਂ ਕਹਿ ਰਿਹਾ। ਕਹਿੰਦਾ ਮੈਂ ਤਾਂ ਬੋਲਦਾ ਹੀ ਨਹੀਂ, ਮੈਂ ਤਾਂ ਗੂੰਗਾ। ਜੋ ਕਹਿਆ ਸਭ ਹੁਕਮ ਆਓ ਜੀ, ਉਹ ਹੁਕਮ ਨਹੀਂ ਕਿਹਾ, ਜੋ ਬੋਲਿਆ ਹੁਕਮ ਹੀ ਬੋਲਿਆ, ਮੈਂ ਨਹੀਂ ਬੋਲਿਆ। ਜੋ ਮੈਂ ਬੋਲਿਆ, ਜੇ ਤੁਸੀਂ ਮੈਨੂੰ ਬੋਲਿਆ, ਕਹਿੰਦਾ ਮੈਂ ਵੀ ਹੁਕਮ ਨਹੀਂ ਕਿਹਾ, ਮੇਰੇ ਜੋ ਹੁਕਮ ਵਾਲੀ ਆਵਾਜ਼ ਨਿਕਲੀ ਹੈ।
ਬੁਲਾਇਆ ਬੋਲੇ ਖਸਮ ਦਾ।
ਬੁਲਾਇਆ ਬੋਲੇ ਹਾਂਜੀ।
ਆਗਿਆ ਆਵੇ ਆਗਿਆ ਜਾਏ, Nanak ਜਾ ਭਾਵੇ ਤਾਂ ਲੈ ਸਮਾਏ।
ਆਗਿਆ ਆਵੇ ਆਗਿਆ ਜਾਏ। ਜੀਵ ਆਗਿਆ ਨਾਲ ਜਾਂਦਾ ਆਉਂਦਾ, ਆਗਿਆ ਨਾਲ ਜਾਂਦਾ। ਜਾਂ ਆਗਿਆ ਹੁੰਦੀ ਹੈ ਤਾਂ ਜਨਮ ਲੈ ਲੈਂਦਾ, ਹੁਕਮ ਹੁੰਦਾ ਛੱਡ ਕੇ ਚਲਾ ਜਾਂਦਾ। ਸਰੀਰ ਚ ਆਗਿਆ ਨਾਲ ਆਉਂਦਾ, ਆਗਿਆ ਨਾਲ ਸਰੀਰ ਛੱਡ ਜਾਂਦਾ। ਜਦ ਤਿਸ ਭਾਵੇ,
ਚੱਲ
Nanak ਜਾ ਭਾਵੇ ਤਾਂ ਲੈ ਸਮਾਏ।
Nanak ਕਹਿੰਦਾ ਜਾ ਭਾਵੇ, ਜਦ ਚਾਹੁੰਦਾ ਵੀ ਮੈਂ ਹੁਣ ਸੰਸਾਰ 'ਚ ਨਹੀਂ ਰਹਿਣਾ, ਦੇਖੋ ਉਦੋਂ ਜੀਵ ਚਾਹੁੰਦਾ, ਜੀਵ ਪਹਿਲਾਂ ਚਾਹੁੰਦਾ, ਪਰਮੇਸ਼ਰ ਬਾਅਦ ਚਾਹੁੰਦਾ। ਪਰਮੇਸ਼ਰ ਤਾਂ ਸਦਾ ਹੀ ਚਾਹੁੰਦਾ, ਚਾਹੁੰਦਾ ਤਾਂ ਇਹ ਨਹੀਂ ਹੈ। ਉਹਦੇ ਚਾਹਣ ਨਾਲ ਕੀ ਫਰਕ ਪੈਂਦਾ? ਉਹਦਾ ਸਦਾ ਹੀ ਚਾਹੁੰਦਾ, ਚਾਹੁੰਦਾ ਤਾਂ ਇਹ ਨਹੀਂ, ਮੰਨਦਾ ਤਾਂ ਇਹ ਨਹੀਂ। ਇਹ ਨਹੀਂ ਰੱਜਿਆ ਹੈਗਾ ਜੋ ਚੁਗਣ ਤੇ। ਉਹ ਕਹਿੰਦਾ ਚੱਲ ਜਿੰਨਾ ਚਿਰ ਚੁਗਦਾ ਚੁਗੀ ਚੱਲ। ਹਾਂ, ਇਹਦਾ ਮਨ ਨਹੀਂ ਭਰਿਆ, ਅੱਖੀਂ ਦੇਖਣ ਰੱਜੀਆਂ ਬਹੁ ਰੰਗ ਤਮਾਸ਼ੇ। ਜਿੰਨਾ ਚਿਰ ਇਹ ਨਹੀਂ ਰੱਜਦਾ, ਓਨਾ ਚਿਰ ਉਹ ਵੀ ਕਹਿੰਦਾ ਚਲੋ ਰੱਜ ਲੈਣ ਦੇ ਇਹਨੂੰ। ਇਹਦੇ ਭਾਵ ਇਹਦੇ ਇੱਛਾ ਦੀ ਗੱਲ ਮੇਨ। ਜਦ ਭਾਵੇ ਤਾਂ ਲੈ,
ਸਮਾਏ।
ਦੇਖੋ ਜਾਂ ਭਾਵੇ ਤਾਂ ਲੈ ਸਮਾਏ ਹੈ। ਜਦ ਇਹਨੂੰ ਇਹ ਚਾਹੁੰਦਾ ਹੈ ਮੈਨੂੰ ਸੰਭਾਲ ਲਵੇ, ਫਿਰ ਉਹ ਸੰਭਾਲ ਲੈਂਦਾ ਵਿੱਚ। ਚਾਹੁੰਦਾ ਇਹ ਹੈ ਆਪਣੇ ਅੰਦਰ ਸਮਾਉਂਦਾ ਉਹ ਹੈ, ਸਮਾਉਂਦਾ ਹੁਕਮ ਹੈ ਆਪਣੇ ਅੰਦਰ ਲੈਂਦਾ ਉਹ ਕਲਾ ਲੁਕਾਉਂਦਾ ਆਪ ਹੈ ਉਹ ਆਪਣੇ ਅੰਦਰ, ਪਰ ਚਾਹੁੰਦਾ ਇਹ ਮੈਨੂੰ ਆਪਣੀ ਬਾਹਾਂ 'ਚ ਬਣਾ ਲੈ ਕਿਹਾ ਹੈ ਨਾ ਉਹ।